ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਅੱਡੀਆਂ ਤੋਂ ਪਾਟਣ ਲਈ ਇੱਕ ਕਰੀਮ ਬਣਾ ਕੇ ਤਿਆਰ ਕਰਾਂਗੇ, ਉਹ ਵੀ ਘਰ ਦੇ ਵਿੱਚ। ਤੇ ਬੜੀ ਈਜ਼ੀਲੀ ਦੋ ਮਿੰਟਾਂ ਦੇ ਵਿੱਚ ਤੁਹਾਡੀ ਕਰੀਮ ਹੈ ਜਿਹੜੀ ਬਣ ਜੂਗੀ ਤੇ ਤੁਸੀਂ ਆਪਦਾ ਸਿਆਲ ਬਿਲਕੁਲ ਸੌਖਾ ਕੱਢੋਗੇ, ਕਿਉਂਕਿ ਇਹਦੇ ਨਾਲ ਅੱਡੀਆਂ ਬਿਲਕੁਲ ਨਹੀਂ ਪਾਟਦੀਆਂ। ਜਿਸੇ ਦੀਆਂ ਪਾਟੀਆਂ ਵੀਆਂ ਭੈਣ ਦੀਆਂ ਅੱਡੀਆਂ, ਉਹ ਵੀ ਬਿਲਕੁਲ ਠੀਕ ਹੋ ਜਾਣਗੀਆਂ ਜੀ। ਦੋ ਚਾਰ ਦਿਨਾਂ ਦੇ ਵਿੱਚ ਹੀ ਇਹ ਜਿਹੜੇ ਜ਼ਖਮ ਆਪਣੇ ਅੱਡੀਆਂ ਦੇ, ਉਹ ਭਰ ਜਾਣਗੇ। ਤੇ ਆਪਾਂ ਸਰ੍ਹੋਂ ਦਾ ਤੇਲ ਗਰਮ ਕਰ ਲਿਆ ਜੀ, ਤੇ ਇਹਦੇ ਵਿੱਚ ਨਾ ਆਪਾਂ ਅੱਧੀ ਮੋਮਬੱਤੀ ਪਾਤੀ ਆ। ਤੇ ਆਪਾਂ ਇਹਨਾਂ ਚੀਜ਼ਾਂ ਨੂੰ ਜਿੰਨਾ ਚਿਰ ਮੋਮਬੱਤੀ ਪਿਘਲਦੀ ਨਹੀਂ ਹਨਾ, ਉਨਾ ਚਿਰ ਨਾ ਆਪਾਂ ਇਹਨੂੰ ਗਰਮ ਕਰ ਲਾਂਗੇ ਤੇਲ ਨੂੰ। ਤੁਸੀਂ ਇਹਨੂੰ ਰਾਤ ਨੂੰ ਲਾ ਕੇ ਪੈ ਜਾਓ, ਉੱਤੋਂ ਦੀ ਜਰਾਬਾਂ ਪਾ ਲਓ, ਜਾਂ ਮੈਂ ਤਾਂ ਦਿਨੇ ਵੀ ਲਾ ਲੈਂਦੀ ਹੁੰਦੀ ਹਾਂ। ਬਿਲਕੁਲ ਇਹਦੇ ਨਾਲ ਹੱਥ ਪੈਰ ਜਮਾਂ ਨਹੀਂ ਪਾਟਦੇ, ਬਿਲਕੁਲ ਠੀਕ ਰਹਿੰਦੇ ਆ ਜੀ, ਕਿਉਂਕਿ ਆਪਾਂ ਠੰਡੇ ਤੱਤੇ ਪਾਣੀ ਦੇ ਵਿੱਚ ਪਾਉਂਦੇ ਹੀ ਰਹਿੰਦੇ ਹਾਂ ਹੱਥ। ਤਾਂ ਹੁਣ ਜਿਹੜਾ ਸਿਆਲ ਸ਼ੁਰੂ ਹੋ ਗਿਆ, ਹੁਣ ਸਾਰੀਆਂ ਭੈਣਾਂ ਦੇ ਹੱਥ ਪੈਰ ਜਿਹੜੇ ਉਹ ਮੱਲੋ ਚੋਰੀ ਪਾੜ ਜਾਂਦੇ ਆ, ਤੇ ਕਈਆਂ ਦੇ ਤਾਂ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਬਿਆਂਗਾਂ ਹੋ ਜਾਂਦੀਆਂ ਕਿ ਖੂਨ ਵੀ ਨਿਕਲਣ ਲੱਗ ਜਾਂਦਾ ਹੈ। ਤਾਂ ਉਹਨਾਂ ਲਈ ਇਹ ਕਰੀਮ ਹੈ ਜਿਹੜੀ ਬੈਸਟ ਹੈ ਜੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰੋ ਤੇ ਲਾ ਕੇ ਦੇਖੋ, ਰਿਜ਼ਲਟ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਹੈ। ਤੇ ਮੋਮਬੱਤੀ ਪਿਘਲਣ ਤੱਕ ਆਪਾਂ ਨਾ ਇਹਨੂੰ ਗਰਮ ਕਰ ਲੈਣਾ। ਮੋਮਬੱਤੀ ਜਿਹੜੀ ਆਪਣੀ ਪਿਘਲ ਗਈ ਤੇ ਹੁਣ ਆਪਾਂ ਇਹਨੂੰ ਨਾ ਠੰਡਾ ਕਰਨ ਲਈ ਰੱਖ ਦਾਂਗੇ, ਦੋ ਕੁ ਘੰਟਿਆਂ 'ਚ ਜੰਮ ਜੂ ਘੰਟੇ 'ਚ ਇਹ। ਲਓ ਜੀ, ਆਪਣੀ ਕਰੀਮ ਬਣ ਕੇ ਹੋ ਗਈ ਤਿਆਰ, ਇਹ ਬਿਲਕੁਲ ਜੰਮ ਗਈ ਆ ਹੁਣ। ਤੇ ਤੁਸੀਂ ਇਹਨੂੰ ਡੱਬੀ ਦੇ ਵਿੱਚ ਪਾ ਕੇ ਰੱਖ ਲਓ ਕਿਸੇ ਵੀ ਵਿੱਚ, ਤਾਂ ਜਦੋਂ ਵੀ ਤੁਸੀਂ ਤੁਹਾਨੂੰ ਮਹਿਸੂਸ ਹੋਏ। ਪਰ ਇਹਨੂੰ ਰੋਜ਼ ਲਾਉਣਾ ਚਾਹੀਦਾ ਏ, ਕੋਈ ਜ਼ਰੂਰੀ ਨਹੀਂ ਜੇ ਆਪਣੀਆਂ ਅੱਡੀਆਂ ਪਾਟਣਗੀਆਂ ਜਾਂ ਆਪਣੇ ਹੱਥ ਪਾਟਣਗੇ ਤਾਂ ਹੀ ਆਪਾਂ ਲਾਉਣੀ ਆ। ਤਾਂ ਇਹਨੂੰ ਤੁਸੀਂ ਜ਼ਰੂਰ ਦੋ ਵਾਰੀ ਨਹਾ ਕੇ ਇੱਕ ਵਾਰੀ ਲਾਓ ਹੱਥਾਂ ਪੈਰਾਂ 'ਤੇ, ਤੇ ਇੱਕ ਵਾਰੀ ਰਾਤ ਨੂੰ ਪੈਣ ਲੱਗੇ ਵੀ ਲਾਓ। ਤਾਂ ਜਿਹੜੀ ਤੁਹਾਡੀ ਸਕਿਨ ਆ, ਜਿਨ੍ਹਾਂ ਦੀ ਸਕਿਨ ਡਰਾਈ ਹੁੰਦੀ ਹੈਗੀ, ਉਹਨਾਂ ਲਈ ਵੀ ਇਹ ਬੈਸਟ ਹੈ, ਕਿਉਂਕਿ ਮੇਰੀ ਸਕਿਨ ਵੀ ਬਹੁਤ ਡਰਾਈ ਰਹਿੰਦੀ ਆ, ਤਾਂ ਇਹ ਮੈਨੂੰ ਲਾਉਣੀ ਪੈਂਦੀ ਹੈਗੀ। ਇਹਦੇ ਨਾਲ ਜਿਹੜੀ ਆਪਣੀ ਸਕਿਨ ਆ ਉਹ ਬਹੁਤ ਸੋਹਣੀ ਰਹਿੰਦੀ ਹੈਗੀ, ਬਿਲਕੁਲ ਮੁਲਾਇਮ ਮੁਲਾਇਮ, ਤੇ ਬਿਲਕੁਲ ਵੀ ਤੁਹਾਡੇ ਹੱਥ ਪੈਰ ਪਾਟਣਗੇ ਨਹੀਂ। ਇਹ ਕਰੀਮ ਨੂੰ ਬਣਾ ਕੇ ਤੁਸੀਂ ਰੱਖ ਸਕਦੇ ਆ। ਆਪਣੀ ਤਾਂ ਪਹਿਲਾਂ ਹੀ ਬਣਾਈ ਹੋਈ ਆ, ਤਾਂ ਥੋੜ੍ਹੀ ਜਿਹੀ ਆਪਣੀ ਘੱਟ ਗਈ ਸੀਗੀ, ਮੈਨੂੰ ਐਂ ਲੱਗਿਆ ਵੀ ਆਪਣੀ ਮੁੱਕਣ ਵਾਲੀ ਹੈ ਕਰੀਮ, ਤਾਂ ਆਪਾਂ ਹੋਰ ਬਣਾ ਕੇ ਰੱਖ ਲਈ ਆ। ਪਹਿਲਾਂ ਵੀ ਆਪਣੀ ਬਣਾ ਕੇ ਰੱਖੀ ਹੋਈ ਆ ਤੇ ਡੱਬੀ ਦੇ ਵਿੱਚ ਪਾ ਕੇ ਆਪਾਂ ਇਹਨੂੰ ਰੱਖ ਲਿਆ ਜੀ। ਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ ਇਸ ਕਰੀਮ ਨੂੰ। ਤੇ video ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ video ਦੇ ਨਾਲ, ਉਦੋਂ ਤੱਕ ਆਪਣੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।